ਆਓ ਗੁਰੂ ਬਿਨਾ ਪੁੱਛੇ ਕੋਈ ਬਾਤ ਨਾ
ਜੇ ਤਾਂ ਕੋਈ ਆਉਂਦਾ ਠੀਕ ਹੈ ਬਾਬਾ, ਨਹੀਂ ਫਲਾਂ ਵਾਲੇ ਖੜੇ ਕਰੀ ਛੇਤੀ ਫਲ ਪਾਈਏ, ਬਸ ਪੀਕੇ ਚਾਹ ਤੇ ਚੱਲੀਏ।
ਆਓ ਗੁਰੂ ਬਿਨਾ ਪੁੱਛੇ ਕੋਈ ਬਾਤ ਨਾ ਤੇ ਗੁਰੂ ਨਾਲ ਮੇਲਿਆ। ਪੁੱਛ ਲੈਣੀ ਹੈ ਤਾਂ ਲੈ ਲੋ ਕੋਈ ਆਣ ਕੇ ਬਾਬੇ ਕਿਹੜਾ ਵੇਲੇ ਆ। ਲੈਣੀ ਹੈ ਤਾਂ ਲੈ ਲੋ ਪੁੱਛ ਆਣ ਕੇ ਬਾਬੇ ਕਿਹੜਾ ਆਓ ਵੇਲੇ ਆ। ਉਹ ਗੱਲ ਕੀ ਆ?
ਇਹ ਬੱਚਾ ਤਿਵਕਦਾ ਰਾਤ ਨੂੰ ਡਰਦਾ ਹੈ। ਠੀਕ ਹੈ ਭਰਾ। ਸੁੱਖਾ ਸਿੰਘ ਨਾਮ ਕਿਹਦਾ? ਸੁੱਖਾ ਸਿੰਘ। ਹਾਂ ਪੁੱਛ ਲਾ, ਕੋਈ ਨਹੀਂ। ਕਿ ਮੈਂ ਰੁੱਸਿਆ ਰੁੱਸਿਆ ਜਿਹਾ ਬੈਠਾ ਯਾਰ, ਕੀ ਗੱਲ ਹੈ? ਗੁਰੂ ਦੇ ਨਾਂ ਦੀ ਕਈ ਅਗਲੀ ਗੱਲ ਬਾਬਾ।
ਹਾਈ ਆਓ ਤੇਰੇ ਦਿਲ ਨਾਲ ਜੁੜ ਗਈ ਦਿਲ ਦੀ ਤਾਰ ਜੋਗੀਆ ਵੇ। ਆਓ ਮੁੱਦਤਾਂ ਹੋ ਗਿਆ ਕਦੇ ਤਾਂ ਗੇੜਾ ਮਾਰ ਜੋਗੀਆ ਵੇ। ਮੁੱਦਤਾਂ ਹੋ ਗਿਆ ਕਦੇ ਤਾਂ ਗੇੜਾ ਮਾਰ ਜੋਗੀਆ ਵੇ। ਆਓ ਮੁੱਦਤਾਂ ਹੋ ਗਿਆ ਹੁਣ ਤਾਂ ਗੇੜਾ ਮਾਰ ਜੋਗੀਆ ਵੇ। ਹਾਏ ਕਲਾਲਾ।
ਛੇ ਭਾਈਆਂ ਦਾ ਪਰਿਵਾਰ ਸੀ ਤੇ ਇਸ ਪਰਿਵਾਰ ਦੇ ਵਿੱਚ, ਛੇਆਂ ਭਾਈਆਂ ਦੇ ਪਰਿਵਾਰ ਦੇ ਵਿੱਚ ਅਣ ਆਈ ਮੌਤ ਬੰਦਾ ਕੌਣ ਮਰਿਆ ਜੀ? ਅਣ ਆਈ ਮੌਤ, ਨੌਜਵਾਨ ਬੰਦਾ ਹੈ। ਦੇਖੋ ਮਾਤਾ, ਉਹ ਤਾਂ ਛੇ ਭਾਈ ਸਹੀ ਹੈ, ਮੈਂ ਨਹੀਂ ਕਹਿੰਦਾ। ਇਹਨਾਂ ਦੇ ਪਰਿਵਾਰ ਦੇ ਵਿੱਚ ਮੁੱਢ ਚੱਲਿਆ, ਮੁੱਢ ਚੋਂ ਲਿਆਓ ਕੱਢ ਕੇ ਇਹਨਾਂ ਨੂੰ। ਜੜ ਤੁਹਾਡੀ ਇੱਕ ਹੈ, ਸਿਖਰਾਂ ਤਾਂ ਬਹੁਤ ਹੋਈਆਂ, ਲਗਰਾਂ ਤਾਂ ਬਹੁਤ ਫਾਟ ਗਈਆਂ, ਇਸੇ ਦੇ ਵਿੱਚ ਵੇਖਣਾ। ਜਿਵੇਂ ਛੇ ਭਾਈਆਂ ਦਾ ਪਰਿਵਾਰ ਹੋਇਆ ਜੀ, ਅੱਗੇ ਅੱਗੇ ਅਲੱਗ-ਅਲੱਗ ਬੱਚੇ ਹੋਏ, ਇਹਨਾਂ ਪਰਿਵਾਰਾਂ 'ਚ ਦੇਖਣਾ ਕੋਈ ਨੌਜਵਾਨ ਬੱਚਾ ਕੋਈ ਗੁਜ਼ਰਿਆ।
ਹੈਗਾ ਨਾ ਮਨ? ਹਾਂ, ਗੱਲ ਥੋੜੀ ਜਿਹੀ ਨਾ ਗੌਰ ਫਰਮਾਓ ਤਾਂ ਗੱਲ ਆਉਂਦੀ ਹੈ। ਇਹਦੇ 'ਚ ਨਾ ਤਾਂ ਤੁਹਾਡਾ ਕਸੂਰ ਹੈ, ਨਾ ਉਹ ਘਰ ਵਾਲਿਆਂ ਦਾ ਕਸੂਰ ਹੈ ਵੀ ਬੱਚੇ ਨੂੰ ਕੁਛ ਹੋਵੇ। ਇਹ ਮਾਲਕ ਨੇ ਲਿਖੀ ਸੀ, ਉਹਦੇ ਨਾਲ ਬੀਤ ਗਈ, ਸਮਝਦੇ ਹੋ? ਇੱਕ ਗੱਲ ਦੱਸੋ ਜੇ ਐਕਸੀਡੈਂਟ 'ਚ ਮੌਤ ਕਿਹਦੀ ਹੋਈ ਹੈ? ਇਹ ਤੁਹਾਡੇ ਪਰਿਵਾਰ ਦਾ ਜੀ ਹੈਗਾ। ਫਿਰ ਮੈਨੂੰ ਗੱਲ ਦੱਸੋ, ਇਹ ਧਰਮੇਲਾ ਕਿਹਦੇ ਨਾਲ ਹੈ ਜੀ? ਹੈਗਾ ਧਰਮੇਲਾ? ਕਿੱਥੇ ਹੋ? ਗੁਜ਼ਰ ਗਿਆ। ਤੇਰੇ ਨਾਲ ਸੀ ਧਰਮੇਲਾ ਉਹਦਾ? ਤੇਰੇ ਨਾਲ। ਉਦੋਂ ਮੈਂ ਤੇਰਾ ਪੁੱਤ ਸੀਗਾ ਜਦੋਂ ਉਹ ਗੁਜ਼ਰਿਆ, ਹੈਨਾ? ਹੁਣ ਮੈਨੂੰ ਤੂੰ ਖੁਦ ਨੇ ਦੱਸਣੀ ਹੈ ਗੱਲ, ਮੈਂ ਤੇਰੇ ਤੋਂ ਪੁੱਛਣੀ ਹੈ ਵੀਰ। ਕੋਈ ਮੈਂ ਲਾ ਕੇ ਤੇ ਕੋਈ ਗੱਲ ਤੈਨੂੰ ਚੁੱਭਵੀਂ ਨਹੀਂ ਕਹਿੰਦਾ, ਜਿਹੜੀ ਹੋਈ ਗੱਲ ਉਹੀ ਪੁੱਛੂਗਾ ਭਰਾ ਯਾਰ। ਇਹ ਜਿਹੜਾ ਮੁੰਡਾ ਗੁਜ਼ਰ ਗਿਆ, ਠੀਕ ਹੈ, ਇਹ ਕਦੇ ਤੈਨੂੰ ਦਰਸ਼ਨ ਦੀਦਾਰ ਹੋਏ ਇਹਦੇ? ਤੇ ਜਦੋਂ ਦਾ ਇਹ ਗੁਜ਼ਰਿਆ, ਇਹ ਤੋਂ ਬਾਅਦ ਤੇਰਾ ਐਕਸੀਡੈਂਟ ਹੋਇਆ, ਪਰ ਤੈਨੂੰ ਹੋਇਆ ਕੁਛ ਹੋਏ? ਪੈਗ ਦਾ ਸ਼ੌਕੀਨ ਤੂੰ ਤੇ ਇਹ ਬੰਦਾ ਵਿਨੋਦ ਕਿੰਗ ਨਾਮ ਹੈ ਜੀ, ਇਹਨਾਂ ਦੇ ਪਰਿਵਾਰ ਚੋਂ ਆ।
ਆ ਤੁਰਿਆ ਆਉਂਦਾ ਕੰਨੀ ਪਾ ਕੇ ਜੋਗ ਦੀਆਂ ਮੁੰਦਰਾ ਸਾਧ ਮੇਰਾ ਤੁਰਿਆ ਆਉਂਦਾ। ਉਹ ਕੰਨੀ ਪਾ ਕੇ ਜੋਗ ਦੀਆਂ ਮੁੰਦਰਾ ਸਾਧ ਮੇਰਾ ਤੁਰਿਆ ਆਉਂਦਾ। ਉਹ ਕੰਨੀ ਪਾ ਕੇ ਜੋਗ ਦੀਆਂ ਮੁੰਦਰਾ ਸਾਧ ਮੇਰਾ ਤੁਰਿਆ ਆਉਂਦਾ ਏ। ਹਾਏ।
ਇੱਕ ਗੱਲ ਦੱਸੀ ਭਰਾ, ਫਾਹਾ ਕਿਹਨੇ ਲਿਆ? ਨਾ ਤੁਹਾਡੇ ਚੋਂ ਹੈ ਨਹੀਂ ਕੋਈ।
ਨਹੀਂ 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 ਜੀ, ਜੇ ਤੁਹਾਡੇ ਚ ਹੁੰਦਾ ਵਾ ਤਾਂ ਮੈਂ ਦੱਸ ਦਿੰਦਾ ਵੀ ਤੁਹਾਡੇ ਚੋਂ ਆ। ਬਾਹਰ ਹੀ ਆ ਬੰਦਾ, ਨਾਲੇ ਇਹਨੇ ਫਾਹਾ ਰੋਡ ਦੇ ਉੱਤੇ ਲਿਆ, ਜਿਵੇਂ ਰੋਡ ਹੈ ਨਾ ਥੋੜਾ ਜਿਹਾ ਹਟ ਕੇ ਹੈ। ਨਹੀਂ ਯਾਦ ਹੋਣਾ ਤੇ ਪਤਾ ਵੀ ਨਹੀਂ ਹੋਣਾ, ਇਹ ਵੀ ਨਹੀਂ ਗੱਲ ਕਹਿ ਸਕਦੇ। ਇੱਕ ਗੱਲ ਦੱਸੇਗਾ ਮੈਨੂੰ ਬਾਈ, ਨਾ ਤਾਂ ਤੇਰੇ ਪਰਿਵਾਰ ਚੋਂ ਆ, ਨਾ ਤੇਰੇ ਜਾਤੋਂ ਆ, ਨਾ ਤੇਰੇ ਗੋਤੋਂ ਆ ਇਹ ਬੰਦਾ। ਬੰਦਾ ਵੀ ਆਊਟ ਬਰਾਦਰੀ ਹੈ ਤੇ ਬੰਦਾ ਸੀ ਨਸ਼ੇੜੀ। ਤੇ ਬਾਊ ਗੱਲ ਸੱਚੀ ਐ, ਇੱਥੇ ਆ
ਉਹ ਵੱਧ ਲੋੜ ਤੋਂ ਗੱਲ ਕਿਸੇ ਦੀ ਕਰਨੀ ਮਾੜੀ ਆ, ਬਿਨਾਂ ਕਸੂਰੋਂ ਤੋਂ ਕਿਸੇ ਦੀ ਜਰਨੀ ਮਾੜੀ ਆ। ਉਹ ਮਾਰਾ ਬੱਚਾ ਵੇ ਗੁੰਜਾ ਤੇ ਹੱਥ ਫੇਰੀਏ ਨਾ, ਸੁੱਤੇ ਹੋਏ ਸੱਪ ਸਾਧ ਨੂੰ ਕਦੇ ਛੇੜੀਏ ਨਾ, ਸੁੱਤੇ ਹੋਏ ਸੱਪ ਸਾਧ ਨੂੰ ਕਦੇ ਛੇੜੀਏ ਨਾ, ਸੁੱਤੇ ਹੋਏ ਸੱਪ ਸਾਧ ਨੂੰ ਕਦੇ ਛੇੜੀਏ ਨਾ ਵੇ। ਹਾਏ।
ਤੇ ਡਾਂਗ ਖੜਕਾਈ ਹੈ, ਡਾਂਗ ਖੜਕਾਈ ਹੈ, ਕਦੇ ਖੜਕਾਈ ਹੈ ਨਾ? ਡਾਂਗ ਬੜੀ ਕਲੱਲੀ ਖੜਕ ਗਈ। ਸਰਦਾਰ ਜੀ ਫੇਸ ਤਾਂ ਨਹੀਂ ਆਉਂਦਾ ਇੱਧਰ? ਹੁਣ ਤਾਂ ਕਰ ਹੀ ਦਿੱਤਾ, ਜਦੋਂ ਪੁੱਛ ਚੱਲ ਹੀ ਗਈ ਫਿਰ ਗੱਲ ਤਾਂ ਇਹਨਾਂ ਦੀ ਨਿਕਲ ਹੀ ਆਉਣੀ ਹੋਈ ਹੈ, ਪਰ ਥੋੜਾ ਟਾਈਮ ਪੈ ਗਿਆ ਹੁਣ। ਜੇ ਮੈਂ ਤੇਰਾ ਵਿਗਾੜ ਨਹੀਂ ਨਾ ਸਕਦਾ ਕੁਛ, ਤੇ ਮੈਨੂੰ ਤਰੀਕੇ ਬਹੁਤ ਆਉਂਦੇ, ਸਮਝਦਾ ਹਨਾ? ਆ ਬੱਚਾ ਸੀ ਉਦੋਂ ਥੋੜੇ ਟਾਈਮ ਦਾ ਸੀ। ਤੇ ਇਹ ਇੱਕ ਗੱਲ ਇਸੇ ਬੱਚੇ ਨਾਲ ਸੰਬੰਧਿਤ ਪੁੱਛਦਾ, ਇਹ ਬੱਚਾ ਹੋਣ ਵਾਲਾ ਹੋਵੇ ਤੇ ਇਹਦੀ ਮਾਤਾ ਨੂੰ ਦਿੱਕਤ ਪੈ ਗਈ ਸੀ? ਹਾਂਜੀ, ਤੁਸੀਂ ਪੁੱਛੋ ਬਈ, ਕੋਈ ਦਿੱਕਤ ਨਹੀਂ ਪਈ ਭੈਣੇ। ਤੇ ਜਦੋਂ ਇਹ ਬੱਚਾ ਹੋਇਆ, ਇਹਨੂੰ ਇਹਨੂੰ ਹੋਈ ਸੀ ਦਿੱਕਤ ਜਦੋਂ ਜਨਮ ਲਿਆ ਇਹਨੇ? ਤੁਸੀਂ ਤਾਂ ਕੋਲੇ ਸੀ ਭੈਣੇ। ਹਲਕਾ ਪੀਲੀਆ ਸੀਗਾ ਬੱਚੇ ਨੂੰ? ਇਹ ਦੱਸੋ ਪਹਿਲਾਂ ਤਾਂ, ਫਿਰ ਕਰਾਂਗੇ ਅਗਲੀ ਗੱਲ। ਕੁਛ ਨਹੀਂ ਹੋਇਆ। ਫਿਰ ਇਹ ਬੱਚਾ ਮੁਰਝਾਇਆ ਮੁਰਝਾਇਆ ਕਿਉਂ ਰਹਿੰਦਾ?
ਤੁਸੀਂ ਇਹਨੂੰ ਯਤਨ ਲਾ ਲਏ, ਬਹੁਤ ਕੁਝ ਕਰ ਲਿਆ, ਪਰ ਇਹ ਮੁੰਡਾ ਕਦੇ ਖੁੱਲ ਕੇ ਖੇਡਿਆ ਨਹੀਂ, ਕਦੇ ਖੁੱਲ ਕੇ ਨਹੀਂ ਖੇਡਿਆ। ਜਿਵੇਂ ਚੈੱਕ ਬੈਕ ਬੱਚੇ ਦੀ ਹੁੰਦੀ ਉਵੇਂ ਹੋਈ ਨਹੀਂ, ਨਹੀਂ ਹੋਈ ਨਾ। ਬਾਬਾ ਮੱਠਾ ਮੱਠਾ ਜਸ ਕਰੀ ਗੱਲ ਪੁੱਛੀ।
ਵੈਰਵੀ ਵੈਰਵੀ ਅਰੇ ਬਣਾ ਕੇ ਰੱਖ ਮਾੜੀ। ਆਓ ਜਾਦੂਗਰਨੀ ਨੇ ਇੰਦਰ ਨੂੰ ਲਿਆ ਨੀ, ਝਗੜੇ ਖੋਰੀ ਨੇ ਇੰਦਰ ਨੂੰ ਲਿਆ ਨੀ। ਮੋੜੀ ਮੋੜੀ ਕਹਾ ਮੈਂ ਤੇਰੋ ਨਾਮ ਨੀ ਮਾਈਏ। ਓ ਜਾਦੂਗਰਨੀ ਨੇ ਇੰਦਰ ਨੂੰ ਲਿਆ ਨੀ। ਆਇਓ ਆ ਤੁਰਿਆ ਆਉਂਦਾ ਕੰਨੀ ਪਾ ਕੇ ਜੋਗ ਦੀਆਂ ਮੁੰਦਰਾ ਸਾਧ ਮੇਰਾ ਤੁਰਿਆ ਆਉਂਦਾ, ਕੰਨੀ ਪਾ ਕੇ ਜੋਗ ਦੀਆਂ ਮੁੰਦਰਾ ਸਾਧ ਮੇਰਾ ਤੁਰਿਆ ਆਉਂਦਾ, ਉਹ ਕੰਨੀ ਪਾ ਕੇ ਜੋਗ ਦੀਆਂ ਮੁੰਦਰਾ ਸਾਧ ਮੇਰਾ ਆਏ।
ਆ ਦੋ ਗੱਲਾਂ ਹੈਗੀਆਂ ਨਾ, ਇਹ ਇਹਦੇ ਜਨਮ ਤੋਂ ਪਹਿਲਾਂ ਦੀਆਂ ਹੀ ਆ, ਤੇਰੇ ਵੀ ਵਿਆਹ ਤੋਂ ਪਹਿਲਾਂ ਦੀਆਂ ਹੈਨਾ। ਇਹ ਸਾਰੇ ਟੱਬਰ ਚ ਰੌਲਾ ਇਹਨਾਂ ਦਾ, ਠੀਕ ਹੈ। ਲੈ ਬਈ ਸੱਜਣਾ, ਤੇਰਾ ਮੇਰਾ ਵਾਅਦਾ, ਤੜਕੇ ਮੁੰਡਾ ਟੌਰ ਨਾ ਖੇਡੂਗਾ ਤੇ ਟੌਰ ਨਾ ਹੱਸੂ ਖੇਡੂਗਾ, ਕੋਈ ਦਿੱਕਤ ਨਹੀਂ ਆਉਂਦੀ। ਜਾਂ ਜਿਹੜਾ ਦਸ ਗਿਆਰਾਂ ਦਿਨਾਂ ਤੋਂ ਮਹੀਨੇ ਕਦੋਂ ਇਹ ਬਿਮਾਰ ਜਾ ਹੋ ਜਾਂਦਾ, ਇਹ ਨਹੀਂ ਹੁੰਦਾ ਹੁਣ। ਇਹਦਾ ਚਾਬੀਆਂ ਲਾਹੌਰ ਸਿੱਟਦੀਆਂ। ਇੱਕੀ ਸਾਲ ਮੁੰਡੇ ਦੀ ਉਮਰ ਹੋ ਜੂਗੀ, ਇਹਨੂੰ ਬੁਖਾਰ ਤਿੱਕਰ ਨਹੀਂ ਚੜਦਾ। ਤੈਨੂੰ ਮੈਂ ਦੱਸਤੀ ਗੱਲ, ਇਹਨੂੰ ਬੁਖਾਰ ਤਿੱਕਰ ਨਹੀਂ ਚੜਨਾ ਇੱਕੀ ਸਾਲ ਉਮਰ ਤੱਕ। ਉਦੋਂ ਨੂੰ ਇਹ ਸੁਰਤ ਸੰਭਾਲ ਜੂ ਆਪਦੀਆਂ ਆਪੇ ਜਾਣੀ। ਅਰੇ ਗੁੰਡੀ ਕੱਢਾਂਗੇ ਹੁਣ, ਟਾਈਮ ਵਾਹਵਾ ਹੋ ਗਿਆ, ਇਧਰ ਮੇਰੀ ਗੁੰਡੀ ਨਿਕਲੀ ਪਈ ਆ, ਕੀ ਕਰਾਂ। ਤੇ ਫਿਰ ਦਾਰੂ ਕਿਹਨੇ ਪੀਤੀ ਸੀ? ਪੀ ਲਈ ਸੀ। ਉਹ ਸੁੱਖ ਵੇਲੇ ਹੀ ਤੁਹਾਡੇ ਘਰੇ ਯੱਬ ਪੈ ਗਿਆ ਸੀ, ਪੈ ਗਿਆ ਸੀ ਨਾ, ਫੜਦੂਲ ਚੰਗਾ ਪੈ ਗਿਆ ਸੀ, ਥੋੜਾ ਮੋਟਾ ਨਹੀਂ ਸੀ। ਹਾਂ ਭਾਈ, ਹਾਂ ਤਿੰਨਾਂ ਪਰਿਵਾਰਾਂ।
ਹੁਣ ਤੇਰੇ ਨਾਲ ਕੁਝ ਘਟਨਾਵਾਂ ਵਾਪਰੀਆਂ, ਤੈਨੂੰ ਪਤਾ, ਮੈਨੂੰ ਪਤਾ, ਮਾਲਕ ਨੂੰ ਪਤਾ, ਮੈਂ ਨਹੀਂ ਕਹਿਣੀਆਂ ਚਾਹੁੰਦਾ ਸਭ। ਉਹ ਘਟਨਾਵਾਂ ਤੈਨੂੰ ਇੱਥੋਂ ਤੱਕਰ ਸੈੱਟ ਕਰ ਗਈਆਂ ਕਹਾਣੀ ਤੇਰੇ ਨਾਲ ਕਿ ਜਿਹੜੀ ਤੂੰ ਸੋਚੀ ਨਹੀਂ ਹੋਣੀ। ਕੋਈ ਟਾਈਮ, ਕੋਈ ਸਮਾਂ, ਕੋਈ ਘੜੀ ਸੀ ਜਿੱਥੇ ਬਾਈ ਆਪਣੀ ਜ਼ਬਾਨ ਕੰਮ ਕਰਦੀ ਹੁੰਦੀ ਸੀ। ਇੱਕ ਜ਼ਬਾਨ ਕੰਮ ਕਰਦੀ ਹੁੰਦੀ ਸੀ ਆਪਣੀ ਵੀ ਇੰਨਾ ਕੰਮ ਕਰਨਾ ਭਾਈ, ਇੰਨਾ ਹੋ ਜੇ, ਜਾਣ ਦੀ ਵੀ ਨਹੀਂ ਲੋੜ ਸੀ, ਹੈਨਾ? ਤੇ ਪ੍ਰਤਾਪ ਪ੍ਰਤਾਪ ਕਿਹਨੂੰ ਕਹਿੰਦੇ ਹੋ? ਬਹਿ ਜਾਓ ਭਾਈ, ਰੌਲਾ ਨਾ ਪਾਇਓ। ਉਹ ਸਾਜੀ ਵੀਰ ਆ ਜਾਓ ਭਾਈ ਯਾਰ।
ਆਓ ਤੇਰੇ ਤੋਂ ਬਗੈਰ ਟਿੱਲੇ ਵਾਲਿਆ ਦਿਸਦਾ ਸਹਾਰਾ ਕੋਈ ਹੋਰ ਨਾ। ਆਓ ਕੰਨ ਪੜਵਾ ਕੇ ਪਾ ਦੇ ਮੁੰਦਰਾ, ਜੋਗੀਆ ਟਿੱਲੇ ਤੋਂ ਖਾਲੀ ਮੋੜਨਾ। ਕੰਨ ਪੜਵਾ ਕੇ ਪਾ ਦੇ ਮੁੰਦਰਾ, ਜੋਗੀਆ ਟਿੱਲੇ ਤੋਂ ਖਾਲੀ ਮੋੜਨਾ। ਕੰਨ ਪੜਵਾ ਕੇ ਪਾ ਦੇ ਮੁੰਦਰਾ, ਜੋਗੀਆ ਟਿੱਲੇ ਤੋਂ ਖਾਲੀ ਮੋੜਨਾ।
ਇੱਕ ਗੱਲ ਦੱਸੋ ਜੇ ਵੀਰ, ਆ ਵਿਆਹ ਕਿਹਦਾ ਅੜ ਕੇ ਹੋਇਆ? ਵਿਆਹ ਅੜ ਕੇ ਹੋਣਾ, ਬ੍ਰੇਕਾਂ ਲੱਗਣੀਆਂ, ਇਸੇ ਤੇਰਾ ਹੀ ਹੋਇਆ ਸੀ, ਬ੍ਰੇਕ ਲੱਗ ਗਏ ਸੀ ਵਿਆਹ ਤੇ, ਹਨਾ? ਕੁਵਾਰਾ ਹੁੰਦਾ ਹੀ ਦਾਰੂ ਪੀਂਦਾ ਰਿਹਾ। ਤਿੰਨ ਯਾਰ ਬੇਲੀ ਇਕੱਠੇ ਹੋਵੋ, ਪਿੰਡ ਤੋਂ ਬਾਹਰ ਦਾਰੂ ਪੀਤੀ ਹੈ ਤੇ ਬੈਠੇ ਆ ਨਹਿਰ ਦੇ ਪੁਲ ਤੇ ਸੀਗੇ। ਐਸੇ ਪੁਲ ਤੇ ਇੱਕ ਬੰਦਾ ਮਰਿਆ ਨੌਜਵਾਨ, ਇਸੇ ਪੁਲ ਤੇ ਜਿਹੜੇ ਤੇ ਬਹਿ ਕੇ ਦਾਰੂ ਪੀਤੀ ਹੈ, ਨੌਜਵਾਨ ਬੰਦਾ ਮਰਿਆ ਇਹਦੇ ਉੱਤੇ। ਤੇਰੀ ਉਮਰ ਥੋੜੀ ਹੈ ਤੇ ਮਾਤਾ ਨੂੰ ਪੁੱਛ ਲਾ, ਕਿਉਂਕਿ ਫਿਰ ਇਹਦੇ ਨਾਲ ਮੈਂ ਗੱਲ ਕਰਨੀ ਹੈ ਅਗਲੀ। ਐਵੇਂ ਤਾਂ ਬਹੁਤ ਮਰਦੇ ਆ, ਭੋਲਾ ਕਿਹਨੂੰ ਕਹਿਣੇ ਹੋ? ਹਾਂ, ਭੋਲਾ ਤਾਂ ਜਿਉਂਦਾ ਮਾਤਾ ਹੈਗਾ। ਜੇ ਮੇਰਾ ਇਹ ਨਾਮ ਸੱਚਾ ਤੇ ਫਿਰ ਬੰਦਾ ਵੀ ਪੱਕਾ। ਹੋ ਭਾਈ ਓਏ, ਇਹ ਮਰਿਆ ਨਹੀਂ ਸੀ, ਇਹਨੂੰ ਮਾਰ ਕੇ ਸੁੱਟਤਾ ਸੀ ਇੱਥੇ, ਮਾਰ ਕੇ ਸੁੱਟ ਗਏ। ਹਾਂ, ਇਹ ਉਹਨਾਂ ਟਾਈਮਾਂ ਦੀ ਗੱਲ ਆ ਜਿੰਨਾ ਟਾਈਮਾਂ 'ਚ ਨਹਿਰ ਕੱਚੀ ਹੁੰਦੀ ਸੀਗੀ, ਕੱਚੀ। ਹਾਂ, ਉਹਨਾਂ ਟਾਈਮਾਂ ਦੀ ਗੱਲ ਹੈ। ਕੁਵਾਰਾ ਸੀ ਉਦੋਂ, ਵਿਆਹਿਆ ਤਾਂ ਨਹੀਂ ਸੀ ਤੂੰ। ਇਹ ਉਹਨਾਂ ਟਾਈਮਾਂ ਦੀ ਗੱਲ ਹੈ। ਜਿਵੇਂ ਇਹ ਦੱਸਦਾ ਮੈਂ ਤਾਂ ਉਵੇਂ ਹੀ ਦੱਸਣਾ ਵਿਚਾਰੇ ਦਾ। ਕੋਈ ਇਹ ਤਾਂ ਹੈ ਨਹੀਂ ਵੀ ਮੈਂ ਇਹਦਾ ਕੋਈ ਬਾਇਓਡਾਟਾ ਜਾਂ ਇਹਦੀ ਕੁੰਡਲੀ ਲਿਖ ਕੇ ਆਇਆ। ਜਿਹੋ ਜਿਹੀ ਗੱਲ ਆਈ ਮੈਂ ਦੱਸਤੀ, ਇਹ ਤੋਂ ਵੱਧ ਮੈਨੂੰ ਕੁਝ ਨਹੀਂ ਪਤਾ। ਸਮ ਆਵਾਜ਼ ਖੁੱਲੀ ਯਾਰ, ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ, ਮੇਰੀ ਆਵਾਜ਼ ਮੈਨੂੰ ਹੀ ਸੁਣੀ ਜਾਂਦੀ।
ਹੈਲੋ।
ਹੁਣ ਮੈਨੂੰ ਇੱਕ ਗੱਲ ਹੋਰ ਦੱਸੋ, ਕਈ ਅਗਲੀ ਗੱਲ ਬਾਬਾ।
ਹਾਂਜੀ, ਕਰੋ ਪੈਰ ਆਇਓ। ਉਹ ਕਾਲੀ ਕੜਕੜ ਕਰਕੇ ਆਉਂਦੀ ਮਾਂ ਮੇਰੀ, ਉਹਦੀ ਦੇਰ ਨਾਲ ਆਉਂਦੀ। ਉਹ ਕਾਲੀ ਕੜਕੜ ਕਰਕੇ ਆਉਂਦੀ ਮਾਂ ਮੇਰੀ, ਉਹਦੀ ਦੇਰ ਨਾਲ ਆਉਂਦੀ। ਤੇਰੀ ਜਗਦੀ ਆ ਜੋਤ ਮਾਂ ਪਿਆਰੀ, ਕਾਲੀ ਮਾਤਾ ਜੱਗ ਨੂੰ ਚੱਲੀ, ਹੱਥ ਖੱਪਰ ਖੰਡੇ ਦੀ ਤਿੱਖੀ ਧਾਰੀ। ਕਾਲੀ ਮਾਤਾ ਜੱਗ ਨੂੰ ਚੱਲੀ, ਖੱਪਰ ਖੰਡੇ ਦੀ ਤਿੱਖੀ ਧਾਰੀ, ਕਾਲੀ ਮਾਤਾ ਜੱਗ ਨੂੰ ਚੱਲੀ ਓਏ। ਆਏ
ਓਏ ਜੋਤ ਗਈ ਭਾਈ ਓਏ।
ਸੇਵਾਦਾਰ ਨੂੰ ਬੇਨਤੀ ਹੈ ਭਾਈ ਪਾਣੀ ਲਿਆਓ।
ਸੁਪਨਿਆਂ 'ਚ ਇਕੱਠ ਕਿਹਨੂੰ ਨਜ਼ਰ ਆਉਂਦਾ? ਸੁਪਨਿਆਂ ਦੇ ਵਿੱਚ ਇਕੱਠ, ਸੁਪਨਿਆਂ ਦੇ ਵਿੱਚ ਇਕੱਠ ਦੇਖਣਾ ਮਾਤਾ ਦਿਖਦਾ। ਸੁਪਨਿਆਂ 'ਚ ਰੋਟੀਆਂ ਖਵਾਉਣੀ ਹੈ, ਲਾ ਲਾ ਕੇ ਰੋਟੀਆਂ ਖਵਾਉਣੀਆਂ, ਤੇ ਫਿਰ ਪੀਰ ਦੀ ਤੇ ਸੁੱਖ ਸੁੱਖ ਕੇ ਕਾਹਤੋਂ ਭੁੱਲੀ? ਇਹਦੇ ਵਿਆਹ ਲਈ ਕਿਸੇ ਨੇ ਵਚਨ ਲਾਏ ਸੀ?
ਇਹਦੇ ਵਿਆਹ ਲਈ ਮਾਤਾ ਮੈਨੂੰ ਇਹ ਦੱਸ ਵੀ ਵਚਨ ਲਾਏ ਸੀ ਵੀ ਕਿਸੇ ਨੇ ਤੈਨੂੰ ਕਿਹਾ ਸੀ, ਜਿਵੇਂ ਮੇਰੇ ਕੋਲ ਹੁਣ ਤੂੰ ਪੁੱਛ ਲੈਣ ਲੱਗ ਗਈ ਹਨਾ ਵੀ ਭਾਈ ਇਹਦਾ ਕੰਮ ਸਿਰੇ ਹੋ ਜਾਊਗਾ। ਬਾਬੇ ਦਾ ਦੀਵਾਨ ਕਿਹਨੇ ਸੁੱਖਿਆ ਮੈਨੂੰ ਇੱਕ ਹੀ ਗੱਲ ਦੱਸ ਦਿਓ, ਬਾਕੀ ਬਾਹਲੀਆਂ ਗੱਲਾਂ 'ਚ ਨਹੀਂ ਮੈਂ ਪੈਂਦਾ। ਇਹ ਅੱਜ ਦਾ ਨਹੀਂ ਕੱਲ ਦਾ ਨਹੀਂ, ਪੂਰੇ ਨੈਟ ਤੇਰਾਂ ਸਾਲ ਹੋ ਚੱਲੇ ਇਹਨੂੰ। ਅੱਜ ਦਾ ਨਹੀਂ ਕੱਲ ਦਾ ਨਹੀਂ, ਤੇਰਾਂ ਸਾਲ ਹੋ ਗਏ। ਕਿਹਨੇ ਸੁੱਖਿਆ ਕਿਹਨੇ ਨਹੀਂ, ਮੈਨੂੰ ਨਹੀਂ ਇਸ ਗੱਲ ਦਾ ਪਤਾ। ਤਾਂ ਹੀ ਸੁਪਨਿਆਂ ਦੇ ਵਿੱਚ ਮਾਤਾ ਇਕੱਠ ਵਿਖਾਉਂਦਾ, ਤਾਂ ਹੀ ਰੋਟੀਆਂ ਵਿਖਾਉਂਦਾ ਤੁਹਾਨੂੰ। ਜਿੰਨੀ ਗੱਲ ਪੀਰ ਨੇ ਦੱਸੀ ਮੈਂ ਉਨੀ ਦੱਸੀ ਤੁਹਾਨੂੰ। ਯਾਦ ਕਰ ਲਓ ਜੇ ਕੋਈ ਮੈਂ ਤਲਵਾਰ ਨਹੀਂ ਧਰੀ ਵੀ ਤੁਸੀਂ ਮੈਨੂੰ ਅੱਜ ਹਾਂ ਕਰਕੇ ਹੀ ਜਾਓ। ਇਹ ਗਹਿਣਾ ਚੁਕਾ ਕੇ ਦਿੱਤਾ ਵੀ ਆ ਤੁਹਾਨੂੰ ਕਿਸੇ ਨੇ ਚਾਦਰ ਦਾ, ਚਾਦਰ ਦਾ ਗਹਿਣਾ ਚੁਕਾਇਆ ਪੀਰ ਦੀ ਦਾ, ਤੇ ਗਹਿਣੇ ਦੇ ਤਹਿ ਤੇ ਗੱਲਾਂ ਨਿਕਲੀਆਂ ਸਾਰੀਆਂ। ਮੈਂ ਨਹੀਂ ਕਹਿੰਦਾ ਮੇਰੇ ਪਿੱਛੇ ਲੱਗ ਕੇ ਕਰੋ ਵੀਰ, ਮੈਂ ਨਹੀਂ ਕਹਿੰਦਾ। ਹਾਂ, ਗਹਿਣੇ ਦੇ ਤਹਿ ਤੇ ਪੀਰ ਦਾ ਕਹਿੰਦਾ ਵੀ ਮੇਰੀ ਸੁੱਖ ਬਕਾਇਆ, ਮੇਰਾ ਜਸ ਪਾਠ ਬਕਾਇਆ, ਮੈਂ ਨਹੀਂ ਕਹਿੰਦਾ, ਪਰ ਇਹ ਤੁਹਾਡੇ ਪਰਿਵਾਰ 'ਚ ਗੱਲ ਨਿਕਲਦੀ ਹੈ। ਹਾਂਜੀ, ਇਹ ਤਾਂ ਚਾਦਰ ਤੁਸੀਂ ਸੁੱਖੀ ਹੈ, ਇਹ ਗੁੜੀਆ ਨੇ ਸੁੱਖੀ ਹੈ ਚਾਦਰ। ਇਹ ਤਾਂ ਇਹਨਾਂ ਦੀ ਗੱਲ ਹੋ ਗਈ। ਇਹਨਾਂ ਦੇ ਵਿਆਹ ਹੋਏ ਨੂੰ ਕਿੰਨਾ ਟਾਈਮ ਹੋਇਆ? ਗਿਆਰਾਂ ਸਾਲ ਹੋਏ ਆ। ਇਹ ਤਾਂ ਗਿਆਰਾਂ ਸਾਲਾਂ ਦੀ ਗੱਲ ਦੱਸੂਗੀ ਵੀ ਮੈਂ ਚਾਦਰ ਸੁੱਖੀ ਹੈ ਬੇਟੇ ਖਾਤਰ ਜਾਂ ਜੋ ਵੀ ਹੈ। ਇਹ ਤੇਰਾਂ ਸਾਲਾਂ ਦੀ ਗੱਲ ਵਿਖਾਉਂਦਾ ਬਾਬਾ, ਤੇਰਾਂ। ਉਦੋਂ ਇੱਕ ਵਿਪਤਾ ਪਈ ਸੀ ਤੁਹਾਨੂੰ, ਉਹ ਹੁਣ ਮੈਂ ਨਹੀਂ ਦੱਸਦਾ ਵੀ ਕੀ ਪਈ ਸੀ। ਜੇ ਪੀਰ ਨੂੰ ਮੰਨਣ ਵਾਲੇ ਹੋ, ਪੀਰ ਨੂੰ ਯਾਦ ਕਰਨ ਵਾਲੇ ਹੋ ਤਾਂ ਭਾਈ ਯਾਦ ਕਰੋ, ਨਹੀਂ ਮੈਂ ਇਹ ਬੱਚੇ ਦਾ ਭਲਾ ਕਰਾ ਕੇ ਤੈਨੂੰ ਦੱਸ ਦੂੰਗਾ ਰਾਹ ਐ ਨਿਕਲਦੀ ਤੇ ਬਾਹਰ ਹੱਲ ਹੋ ਜਾਊਗਾ ਤੇਰਾ। ਪਰ ਇਹ ਜਿਹੜੀ ਗੱਲ ਹੈ ਉਹ ਅੱਜ ਵੀ ਬੋਲਦੀ ਹੈ, ਕੱਲ ਵੀ ਬੋਲੂਗੀ ਤੇ ਪਰਸੋਂ ਵੀ ਬੋਲੂਗੀ, ਬੋਲੂਗੀ ਜ਼ਰੂਰ। ਇਹਨਾਂ ਨੂੰ ਤਾਂ ਗਿਆਰਾਂ ਸਾਲਾਂ ਦਾ ਇਸ ਕੁੜੀ ਨੂੰ ਪਤਾ ਹੋਊਗਾ, ਇਹ ਤੋਂ ਵੱਧ ਇਹਨੂੰ ਕੁਝ ਨਹੀਂ ਪਤਾ। ਹੋਰ ਵਿਚਾਰੀ ਕੁਆਰੀ ਥੋੜੀ ਸੁੱਖ ਲੂਗੀ, ਇਹ ਤਾਂ ਵਿਆਹੇ ਬਾਅਦ ਹੀ ਜੇ ਘਰ 'ਚ ਵਿਆਹ ਕੇ ਆਈ ਹੈ ਤਾਂ ਫੇਰ ਹੀ ਸੁੱਖ ਸੁੱਖੂਗੀ, ਇਹ ਤੋਂ ਪਹਿਲਾਂ ਤਾਂ ਕੀ ਸੁੱਖਣੀ ਇਹਨੇ। ਇਹਨੂੰ ਵਿਚਾਰੀ ਨੂੰ ਖੁਦ ਨੂੰ ਨਹੀਂ ਸੀ ਪਤਾ ਵੀ ਮੈਂ ਕੋਨੀ ਜਾਣਾ ਹੈ। ਅੱਛਾ, ਉਧਰ ਸਾਡੇ ਘਰਾਂ ਲਈ। ਅੱਛਾ ਠੀਕ ਹੈ, ਠੀਕ।
ਨਹੀਂ ਯਾਦ ਬੇਬੇ? ਇਹ ਮੁੰਡਾ ਤੇਰਾ ਹੀ ਹੈ, ਤੇਰਾ ਹੀ ਮੁੰਡਾ ਹਨਾ? ਵਿਪਤਾ ਇਹਦੇ ਤੇ ਪਈ ਸੀ ਵਿਆਹ ਤੋਂ ਦੋ ਸਾਲ ਪਹਿਲਾਂ। ਦੇਖ ਲਾ, ਇਹ ਤਾਂ ਹੁਣ ਬਾਬਾ ਦੱਸਦਾ, ਮੈਂ ਤਾਂ ਕਹਿੰਦਾ ਨਹੀਂ, ਮੈਂ ਤਾਂ ਤੁਹਾਨੂੰ ਦੇਖਿਆ ਹੀ ਪਹਿਲੀ ਵਾਰ। ਨਹੀਂ ਬੇਬੇ, ਮੈਂ ਮਨਾਉਂਦਾ ਨਹੀਂ, ਮੈਂ ਤਾਂ ਤੈਨੂੰ ਇਹਦਾ ਹੱਲ ਦੱਸ ਦੂੰਗਾ, ਤੂੰ ਹੱਲ ਕਰ ਲਈ ਜਾ ਕੇ। ਜ਼ਰੂਰੀ ਨਹੀਂ ਵੀ ਤੂੰ ਮੇਰੇ ਆਖੇ ਲੱਗ ਕੇ ਹੀ ਇਹ ਦੀਵਾਨ ਕਰਾਉਣਾ, ਮੈਂ ਨਹੀਂ ਕਹਿੰਦਾ। ਜੇ ਪੀਰ ਨੇ ਦਿਖਾਇਆ ਤਾਂ ਮੈਂ ਤੈਨੂੰ ਦੱਸਿਆ ਨਹੀਂ, ਮੈਨੂੰ ਕੀ ਲੋੜ ਹੈ ਕਹਿਣ ਦੀ? ਇੰਨੀਆਂ ਪੁੱਛਾਂ ਕੱਢੀਆਂ, ਮੈਂ ਉਹਨਾਂ ਨੂੰ ਨਹੀਂ ਕਿਹਾ ਗਾ, ਹਨਾ? ਜੇ ਦਿੱਕਤ ਵਿਖਾਈ ਹੈ ਤਾਂ ਮੈਂ ਤੈਨੂੰ ਦੱਸਦੀ ਹੈ। ਉਹ ਵੀ ਕਿਸੇ ਚੇਲੇ ਨੇ, ਕਿਸੇ ਬਾਬੇ ਨੇ, ਕਿਸੇ ਸੇਵਾਦਾਰ ਨੇ ਇੱਕ ਗੱਲ ਕਹੀ ਸੀ, ਭਾਈ ਤੁਹਾਡੇ ਆ ਬਿਪਤਾ ਚੱਕਰ ਹੈ, ਪੀਰ ਦਾ ਗਹਿਣਾ ਚੱਕ ਕੇ ਰੱਖ ਦੋ, ਪੀਰ ਸੈੱਟ ਕਰ ਦੂਗਾ। ਇਹ ਤੋਂ ਬਾਅਦ ਪੀਰਾਂ ਦੀ ਜਗ੍ਹਾ ਬਦਲੀ ਗਈ ਹੈ। ਨਹੀਂ ਨਹੀਂ, ਮੈਂ ਚਿਰਾਗਾਂ ਦੀ ਨਹੀਂ ਗੱਲ ਕੀਤੀ ਜੀ, ਵਾਧ ਘਾਟ ਕੀਤੀ ਹੈ ਤੁਸੀਂ। ਜਿਹੜੀ ਪੁਰਾਣੀ ਜਗ੍ਹਾ ਤੁਹਾਡੀ ਉਸੇ ਜਗ੍ਹਾ ਤੇ ਚਿਰਾਗ ਲਾਈ ਜਾਂਦੇ ਹੋ ਤੁਸੀਂ, ਹਨਾ? ਮੈਂ ਨਹੀਂ ਕਹਿੰਦਾ ਵੀ ਤੁਸੀਂ ਐ ਜਾਂ ਵਧਾਏ ਆ ਘਟਾਏ ਆ, ਪਰ ਪੀਰਾਂ ਦੀ ਇਹ ਜਗ੍ਹਾ ਬਦਲਦੀ ਹੈ। ਇੱਥੇ ਪਿੱਛੇ ਕਰਕੇ ਪਾ ਦੇ, ਬਾਕੀ ਸਾਰੇ ਪਿੱਛੇ ਹੋ ਜਾਓ ਬਈ, ਪਰਿਵਾਰ ਪਰਿਵਾਰ ਬਹਿ ਜਾਓ। ਗੱਲਾਂ ਆ ਬੱਚਾ ਚੱਕ ਕੇ ਬੁੱਕਲ ਚ ਲੈ ਲਾ ਭੈਣੇ। ਆ ਜਾ ਤੂੰ ਮੇਰੇ ਕੋਲੇ ਬਾਬਾ, ਮੱਠਾ ਮੱਠਾ ਜਸ ਕਰੀ।
ਓ ਸ਼ੱਕਰ ਭਰੀ ਵੇ ਬਰਾਤ ਵੀਰਨਾ, ਓ ਪੂਜਾ ਵਿਜਰੀ ਏਕ ਡਲੀ, ਓ ਪੂਜਾ ਵਿਜਰੀ ਏਕ ਡਲੀ, ਮੋੜੀ ਮੋੜੀ ਗਾਵਾਂ ਤੇਰੋ ਨਾਮ ਨੀ ਮਾਈਏ। ਓ ਜਾਦੂਗਰਨੀ ਨੇ ਇੰਦਰ ਨੂੰ ਮੋਲਿਆ ਨੀ, ਝਗੜੇ ਖੋਰੀ ਨੇ ਰਾਜੇ ਨੂੰ ਮੋਲਿਆ ਨੀ।
ਓ ਮੇਰੀ ਛੋਟੀ ਨਣਦ ਦਾ ਜੰਜ ਡੀਕਦੀ ਵਾਲ ਗੜੀ, ਕੋਈ ਜੰਜ ਡੀਕਦੀ ਵਾਲ ਗੜੀ। ਮੋੜੀ ਮੋੜੀ ਕਹਾ ਮੈਂ ਤੇਰੋ ਰਾਮ ਨੀ ਮਾਈਏ, ਜਾਦੂ ਖੋਰੀ ਨੇ ਰਾਜੇ ਨੂੰ ਮੋਲਿਆ ਨੀ, ਝਗੜੇ ਖੋਰੀ ਨੇ ਰਾਜੇ ਨੂੰ ਮੋਲਿਆ ਨੀ।
ਤੇਰੇ ਤੇ ਮੇਰੇ ਵਿੱਚ ਹੋਈਆਂ ਗੱਲਾਂ ਨਾ ਤੂੰ ਬਾਹਰ ਕੱਢਣੀਆਂ ਨਾ ਮੈਂ ਕੱਢਣੀਆਂ। ਕੋਈ ਮਾੜੀ ਗੱਲ ਮੈਂ ਤੇਰੇ ਕੰਨ 'ਚ ਕਹੀ ਨਹੀਂ, ਹਨਾ? ਉਹ ਪੀਰ ਨੂੰ, ਫਕੀਰ ਨੂੰ, ਬਾਬੇ ਖੇਤਪਾਲ ਨੂੰ ਪਤਾ ਵੀ ਕੀ ਗੱਲ ਹੋਈ ਆ, ਸਮਝਦਾ? ਆ ਦੁਨੀਆ ਬੈਠੀ ਹੈ, ਕੁਛ ਸੋਚੀ ਜਾਵੇ ਕੁਛ ਨਾ ਸੋਚੇ, ਇਹਨਾਂ ਦੀ ਇੱਛਾ, ਹਨਾ? ਪਰ ਇੰਨੀ ਗੱਲ ਹੈ, ਪੂਰੇ ਤੇਰਾਂ ਸਾਲਾਂ ਦੀ ਗੱਲ ਤੇ ਲਿਆ ਕੇ ਤੈਨੂੰ ਛੱਡਤਾ। ਠੀਕ ਹੈ ਭਰਾ, ਇਹਦਾ ਹੱਲ ਕਰ ਲਈ, ਤੈਨੂੰ ਮਾਲਕ ਸਾਰਾ ਕੁਝ ਘਰੇ ਬੈਠੇ ਨੂੰ ਮਿਲੂਗਾ। ਦੇਖ, ਕਿਰਤ ਕਰਨਾ ਬੰਦੇ ਦਾ ਕਰਮ ਹੈ। ਮੈਂ ਤੈਨੂੰ ਕਹਿੰਦਾ ਵੀ ਕੰਮ ਛੱਡ ਕੇ ਬਹਿ ਜੀ, ਪੀਰ ਸਿੱਟੂਗਾ। ਪੀਰ ਨੂੰ ਤਾਂ ਮੈਂ ਵੀ ਮੰਨਦਾ, ਫਿਰ ਮੈਨੂੰ ਪੁੱਛਾਂ ਕੱਢਣੀਆਂ ਪੈਂਦੀਆਂ ਤਾਂ ਹੀ ਕੁਝ ਮਿਲਦਾ, ਨਹੀਂ ਤਾਂ ਮੈਨੂੰ ਗੱਦੀ ਤੇ ਬੈਠੇ ਨੂੰ ਸਿੱਟੀ ਜਾਵੇ, ਫਿਰ ਮੈਂ ਕਾਹਨੂੰ ਕੰਮ ਕਰਾਂ? ਕਰਮ ਹੈ ਬੰਦੇ ਦਾ, ਕੰਮ ਕਰਨਾ ਹੀ ਪੈਣਾ, ਪਰ ਬਰਕਤ ਹੈ ਜਿਹੜੀ ਉਹ ਮਾਲਕ ਨੇ ਪਾਉਣੀ ਹੁੰਦੀ ਹੈ। ਜੇ ਆਹੀ ਹਾਰੀ ਬਿਮਾਰੀ ਘਰੇ ਨਾ ਆਵੇ ਤੇ ਬਰਕਤ ਹੀ ਬਰਕਤ ਹੈ ਬਈ। ਠੀਕ ਹੈ, ਰਹੀ ਗੱਲ ਇਹ ਬੱਚੇ ਦੀ, ਤੇ ਗਿਆਰਾਂ ਦਿਨ ਬਾਬੇ ਖੇਤਪਾਲ ਦੇ ਤੇਲ ਪਾ ਦੋਗੇ ਜਾਂ ਮੁੰਡਾ ਮੌਜ ਕਰੂਗਾ। ਅੱਜ ਵੀ ਮੁੰਡੇ ਦੀ ਬੋਲੀ ਫਲਦੀ ਹੈ ਤੇਰੇ ਦੀ, ਕੱਲ ਵੀ ਫਲੂਗੀ। ਫਲਦੀ ਹੈ ਨਾ ਤੇਰੇ ਪੁੱਤ ਦੀ ਬੋਲੀ ਜਿਹੜੀ ਕਰਦੇ, ਹਨਾ? ਬਾਬਾ ਕਹਿਣੇ ਹੋ, ਬਾਬਾ ਕਹਿਣ ਲੱਗੇ ਨਾ, ਹਨਾ? ਭੂਰੇ ਵਾਲਾਂ ਦਾ ਮੁੰਡਾ ਸੀ, ਅੱਜ ਮੈਂ ਮੇਰੇ ਕੱਕੇ ਭੂਰੇ ਵਾਲ ਆ, ਐਵੇਂ ਦੇ ਵਾਲ ਸੀ ਇਹਦੇ ਜਦੋਂ ਜੰਮਿਆ। ਜਾਂ ਫਿਰ ਸਾਹ ਦੀ ਕਹਿ ਅਗਲੀ ਗੱਲ।
ਆਈ ready, one two three start.
ਇੰਨੀਆਂ ਗੱਲਾਂ ਤੇ ਗੌਰ ਫਰਮਾ ਲਈ ਵੀਰ, ਠੀਕ ਹੈ? ਬਾਕੀ ਕੋਈ ਨਹੀਂ, ਸੁਬਾਹ ਬੈਠ ਕੇ ਕਰਦੇ ਆਂ ਗੱਲ।